ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਇੱਕ ਬਹੁਤ ਅਹਿਮ ਗੱਲ ਕਰਨ ਲੱਗੀ ਹਾਂ, ਆਪਣੇ ਬੇਟੇ ਦੀ ਨਿਊ ਜਰਨੀ ਸ਼ੇਅਰ ਕਰਨ ਲੱਗੀ ਹਾਂ ਜੀ। ਤੇ ਆਪਾਂ ਨੇ ਬੇਟੇ ਨੂੰ ਬਾਹਰਲੇ ਮੁਲਕ ਭੇਜਣਾ ਹੈ ਜੀ, ਤੇ ਤਾਂ ਕਰਕੇ ਆਪਾਂ ਨੇ ਪਾਸਪੋਰਟ ਅਪਲਾਈ ਕੀਤਾ ਸੀ। ਤੇ ਲਓ ਜੀ, ਬੇਟੇ ਦਾ ਪਾਸਪੋਰਟ ਆ ਗਿਆ। ਅਸੀਂ ਬਹੁਤ ਐਕਸਾਈਟਿਡ ਸੀਗੇ ਕਿਉਂਕਿ ਸਾਡੀ ਫੈਮਿਲੀ 'ਚੋਂ ਫਸਟ ਟਾਈਮ ਮੇਰੇ ਬੇਟੇ ਦਾ ਪਾਸਪੋਰਟ ਆਇਆ। ਅੱਜ ਅਜੇ ਤੱਕ ਅਸੀਂ ਪਾਸਪੋਰਟ ਨਹੀਂ ਬਣਵਾਏ, ਤੇ ਅੱਗੇ ਅੱਗੇ ਕਰਦੇ ਹਾਂ ਜੀ, ਆਪਾਂ ਪਾਸਪੋਰਟ ਵੀ ਅਪਲਾਈ ਕਰਾਂ ਕਰਦੇ ਹਾਂ। ਤੇ ਲਓ ਜੀ, ਤੇ ਪਾਪਾ ਦੀ ਵੇਟ ਕਰਦੇ ਸੀਗੇ, ਇਹ ਵੀ ਆ ਗਏ, ਤੇ ਇਹਨਾਂ ਦੇ ਆਏ ਤੋਂ ਹੀ ਖੁੱਲ੍ਹਣਾ ਸੀਗਾ ਆਪਣੇ ਪਾਸਪੋਰਟ, ਤੇ ਇਹ ਵੀ ਬਹੁਤ ਐਕਸਾਈਟਿਡ ਸੀਗੇ। ਤੇ ਲਓ ਜੀ, ਹੁਣ ਆਪਾਂ ਪਾਸਪੋਰਟ ਨੂੰ ਖੋਲ੍ਹਦੇ ਹਾਂ ਤੇ ਬਾਬਾ ਜੀ ਦਾ ਸ਼ੁਕਰੀਆ ਅਦਾ ਕਰਦੇ ਹਾਂ ਜੀ ਕਿ ਥੋੜ੍ਹਾ ਜਿਹਾ ਲੰਬਾ ਪ੍ਰੋਸੈਸ ਸੀਗਾ ਇਹ, ਤੇ ਕਾਫੀ ਟਾਈਮ ਲੱਗ ਗਿਆ ਪਾਸਪੋਰਟ ਨੂੰ ਆਉਣ ਨੂੰ ਵੀ, ਕਿਉਂਕਿ ਅੱਜ ਕੱਲ੍ਹ ਬਹੁਤ ਭੀੜ ਹੁੰਦੀ ਹੈ ਜੀ ਤੇ ਜਲਦੀ ਬਣਦਾ ਨਹੀਂ ਜੀ ਇਹ। ਤੇ ਲਓ ਜੀ, ਆਪਾਂ ਖੋਲ੍ਹ ਲਿਆ ਜੀ ਫਾਈਨਲੀ ਪਾਸਪੋਰਟ। ਤੇ ਲਓ ਜੀ, ਇਹ ਹੈ ਜੀ ਬੇਟੇ ਦੀ ਉੱਪਰ ਫੋਟੋ ਲੱਗੀ ਹੋਈ। ਬਹੁਤ ਐਕਸਾਈਟਮੈਂਟ ਸੀਗੀ ਸਾਨੂੰ ਇਸ ਚੀਜ਼ ਦੀ, ਤੇ ਸਪੈਸ਼ਲੀ ਬਾਬਾ ਜੀ ਦਾ thanks ਕਰਦੇ ਹਾਂ ਜੀ ਕਿ ਤੁਸੀਂ ਬਾਂਹ ਫੜੀ ਬੱਚੇ ਦੀ। ਤੇ ਨਾਲ ਨਾਲ ਆਪਾਂ ਆਈਲੈਟਸ ਵੀ ਕਰਵਾ ਰਹੇ ਸੀਗੇ ਜੀ ਬੱਚੇ ਨੂੰ, ਤੇ ਆਈਲੈਟਸ ਦਾ ਰਿਜ਼ਲਟ ਵੀ ਆਉਣ ਵਾਲਾ ਹੀ ਸੀਗਾ। ਤੇ ਉਸ ਤੋਂ ਬਾਅਦ ਫਿਰ ਆਪਾਂ ਦੇਖਦੇ ਹਾਂ ਜੀ, ਪਹਿਲਾਂ ਆਪਾਂ ਪਾਸਪੋਰਟ ਦੀ ਚੰਗੀ ਤਰ੍ਹਾਂ ਗੱਲ ਜਾਣਕਾਰੀ ਲੈ ਲਈਏ ਤੇ ਕੀ ਕੀ ਲਿਖਿਆ ਹੋਇਆ ਜੀ, ਕਿਸ ਤਰੀਕੇ ਦਾ ਪਾਸਪੋਰਟ ਬਣਿਆ ਜੀ, ਨਿਊ ਬਣਿਆ ਇਹ, ਤੇ ਬਹੁਤ ਖੁਸ਼ ਹੈ ਜੀ। ਇਹ ਦਸੰਬਰ ਮਹੀਨੇ 'ਚ ਆ ਗਿਆ ਸੀਗਾ। ਤੇ ਲਓ ਜੀ, ਪਾਸਪੋਰਟ ਆਉਣ ਦੀ ਖੁਸ਼ੀ ਦੇ ਵਿੱਚ ਤੇ ਬੇਟੇ ਦੀ ਆਈਲੈਟਸ ਕਲੀਅਰ ਹੋਣ ਦੇ ਵਿੱਚ ਤੇ ਆਪਾਂ ਨੇ ਅੱਜ ਬਾਬਾ ਜੀ ਦੇ ਦਰਬਾਰ ਦੇ ਵਿੱਚ ਆਪਾਂ ਨੇ ਮਠਿਆਈ ਦਾ ਡੱਬਾ ਮੰਗਵਾ ਕੇ ਤੇ ਹੁਣ ਆਪਾਂ ਮੱਥਾ ਟੇਕਣ ਲੱਗੇ ਹਾਂ ਜੀ। ਬਾਬਾ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ, ਬੇਨਤੀ ਕੀਤੀ ਕਿ ਇੱਕ ਨਿਮਾਣੇ ਜੇ ਆਪਣੇ ਬੱਚਿਆਂ ਦੇ ਸਿਰ ਤੇ ਤੁਸੀਂ ਮਿਹਰ ਭਰਿਆ ਹੱਥ ਰੱਖਿਆ। ਤੇ ਲਓ ਜੀ, ਇੱਧਰ ਆਪਣੇ ਬੱਚੇ ਦੇ ਆ ਗਏ ਸੱਤ ਬੈਂਡ, ਤੇ ਬੜੀ ਖੁਸ਼ੀ ਹੋਈ ਜੀ, ਪ੍ਰਮਾਤਮਾ ਦਾ ਸ਼ੁਕਰੀਆ ਅਦਾ ਕੀਤਾ ਜੀ, ਬਹੁਤ ਖੁਸ਼ੀ ਹੋਈ। ਇਹ ਮੈਂ ਤੁਹਾਡੇ ਨਾਲ ਵੀਡੀਓ ਬਾਅਦ ਦੇ ਵਿੱਚ ਸ਼ੇਅਰ ਕਰੂੰਗੀ ਜੀ ਕਿ ਬੇਟੇ ਨੇ ਕਿੱਥੇ ਕਿੱਥੇ ਆਈਲੈਟਸ ਕੀਤੀ। ਦੋ ਜਗ੍ਹਾ ਤੋਂ ਇਹਨੇ ਆਈਲੈਟਸ ਕੀਤੀ ਹੈ ਜੀ। ਤੇ ਪਹਿਲਾਂ ਤਾਂ ਜੀ ਹੈਗੇ ਥਿੰਕ ਪੁਆਇੰਟ ਥ੍ਰੀ ਵੀ ਟੂ ਮੋਹਾਲੀ ਦੇ ਵਿੱਚ ਹੈ। ਮੈਂ ਇਹਨਾਂ ਦਾ ਨੰਬਰ ਤੁਹਾਡੇ ਇਹਦੇ ਤੇ ਮੈਂਸ਼ਨ ਕਰ ਦੂੰਗੀ ਜੀ ਸਕਰੀਨ ਤੇ। ਤੇ ਇਹਨਾਂ ਦੇ ਸਾਰੇ ਆਪਣੇ ਪੰਜਾਬ ਦੇ ਵਿੱਚ ਬ੍ਰਾਂਚਾਂ ਨੇ ਜੀ, ਬਰਨਾਲੇ ਵੀ ਹੈ, ਬਠਿੰਡੇ ਵੀ ਹੈ, ਤੇ ਸਾਰੇ ਪਾਸੇ ਹੈ ਜੀ ਇਹਨਾਂ ਦੀ ਬ੍ਰਾਂਚਾਂ। ਤੇ ਮੈਂ ਤੁਹਾਨੂੰ ਇਹਦੇ ਵਿੱਚ ਨੰਬਰ ਮੈਂਸ਼ਨ ਕਰੂੰਗੀ, ਤੁਸੀਂ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਤੇ ਆਪਣਾ ਪੂਰਾ ਬਹੁਤ ਮਨ ਲਾ ਕੇ ਪੜ੍ਹਾਉਂਦੇ ਨੇ ਜੀ ਉਹ। ਤੇ ਉਹਨਾਂ ਦੀ ਵੀਡੀਓਜ਼ ਬਣਾਈਆਂ ਸੀਗੀਆਂ ਤੇ ਪਰ ਆਪਣੇ ਕੋਲ ਡਿਲੀਟ ਹੋ ਗਈਆਂ ਉਹ, ਇਸ ਕਰਕੇ ਤੇ ਮੈਂ ਤੁਹਾਡੇ ਨਾਲ ਵੀਡੀਓ ਨਹੀਂ ਸ਼ੇਅਰ ਕਰ ਪਾਈ। ਤੇ ਲਓ ਜੀ, ਆਪਣੇ ਘਰੇ ਰਿਸ਼ਤੇਦਾਰ ਆਏ ਹੋਏ ਨੇ ਜੀ, ਤੇ ਹੁਣ ਆਪਾਂ ਇਹਨਾਂ ਨਾਲ ਸੈਲੀਬ੍ਰੇਟ ਕਰਦੇ ਹਾਂ ਜੀ। ਤੇ ਰਿਸ਼ਤੇਦਾਰਾਂ ਨੂੰ ਕੁਛ ਨਹੀਂ ਜੀ ਪਤਾ, ਇਹਨਾਂ ਨੂੰ ਸਿਰਫ ਆਪਾਂ ਨੇ ਇਹ ਦੱਸਿਆ ਸੀਗਾ ਕਿ ਬੱਚੇ ਦਾ ਰਿਜ਼ਲਟ ਆ ਗਿਆ। ਕੁਛ ਨਹੀਂ ਜੀ ਪਤਾ ਵੀ ਪਾਸਪੋਰਟ ਵੀ ਆ ਗਿਆ ਜਾਂ ਸੈਵਨ ਬੈਂਡ ਵੀ ਆ ਗਏ ਤੇ ਪੜ੍ਹਾਈ ਵਧੀਆ ਹੋ ਗਈ। ਤੇ ਇੱਦਾਂ ਹੀ ਬਸ ਰਿਸ਼ਤੇਦਾਰਾਂ ਨੂੰ ਆਪਾਂ ਦੱਸ ਰਹੇ ਹਾਂ ਜੀ। ਉਹ ਮੇਰੇ ਫਾਦਰ ਇਨ ਲਾਅ ਨੇ, ਉਹ ਵੀ ਆਏ ਸੀ, ਆਏ ਹੋਏ ਸੀਗੇ, ਉਹਨਾਂ ਦੀ ਅੱਖਾਂ ਦਾ ਆਪਰੇਸ਼ਨ ਕਰਵਾਇਆ ਹੋਇਆ ਸੀਗਾ।
ਤੇ ਲਓ ਜੀ, ਹੁਣ ਇਹਦੇ ਪਾਪਾ ਆਏ ਤੇ ਮਠਿਆਈ ਦਾ ਟੇਸਟ ਕਰਦੇ ਨੇ। ਬੜੇ ਖੁਸ਼ ਨੇ ਇਹ, ਕਹਿੰਦੇ ਬਹੁਤ ਟੇਸਟੀ ਸੀਗੀ ਮਠਿਆਈ। ਤੇ ਲਓ ਜੀ, ਹੁਣ ਬੇਟੇ ਦੇ ਮੂੰਹ 'ਚ ਵੀ ਪਾਉਣਗੇ। ਤੇ ਇਹ ਚੀਜ਼ਾਂ ਬਹੁਤ ਅਹਿਮ ਨੇ ਜੀ, ਅਸੀਂ ਸਾਰਿਆਂ ਤੋਂ ਛੁਪਾ ਕੇ ਰੱਖੀਆਂ ਜੀ ਇਹ ਚੀਜ਼ਾਂ, ਅਸੀਂ ਕਿਸੇ ਨਾਲ ਵੀ ਸ਼ੇਅਰ ਨਹੀਂ ਕੀਤੀਆਂ। ਇਸ ਕਰਕੇ ਤੇ ਕਿਸੇ ਨੂੰ ਕੁਛ ਨਹੀਂ ਜੀ ਪਤਾ ਇਸ ਚੀਜ਼ ਦਾ ਕਿ ਕੀ ਕਰ ਰਹੇ ਨੇ। ਸਭ ਤੋਂ ਪਹਿਲਾਂ ਆਪਾਂ ਆਪਣਾ ਕੰਮ ਕੰਪਲੀਟ ਕਰਾਂਗੇ। ਜਦ ਤੱਕ ਬੇਟਾ ਬਾਹਰ ਨਹੀਂ ਜਾਂਦਾ ਜੀ, ਬਾਹਰ ਦਾ ਕੰਮ ਪੂਰਾ ਕੰਪਲੀਟ ਨਹੀਂ ਹੁੰਦਾ, ਜਦ ਤੱਕ ਆਪਾਂ ਸ਼ੇਅਰ ਨਹੀਂ ਕਰਾਂਗੇ। ਅੱਗੇ ਅੱਗੇ ਵੀਡੀਓ 'ਚ ਤੁਹਾਨੂੰ ਪਤਾ ਲੱਗੇਗਾ ਜੀ। ਤੇ ਦੂਸਰੀ ਵਾਰੀ ਇਹਨੇ ਆਈਲੈਟਸ ਦੂਜੀ ਜਗ੍ਹਾ ਇਸ ਆਈਲੈਟਸ ਕਰਨ ਦੀ ਇਹ ਵਜ੍ਹਾ ਸੀਗੀ ਕਿ ਥ੍ਰੀ ਬੀ ਟੂ ਸਾਨੂੰ ਥੋੜ੍ਹਾ ਜਿਹਾ ਦੂਰ ਪੈਂਦਾ ਸੀਗਾ, ਇਸ ਕਰਕੇ ਅਸੀਂ ਇੱਥੇ ਖਰੜ ਦੇ ਵਿੱਚ ਸੈਵਨ ਅਚੀਵਰ ਵਾਲਿਆਂ ਦਾ, ਉਹਨਾਂ ਦਾ ਵੀ ਨੰਬਰ ਮੈਂਸ਼ਨ ਕਰੂੰਗੀ ਜੀ ਮੈਂ, ਤੇ ਉਹਨਾਂ ਦੀ ਵੀ ਤੁਸੀਂ ਜਾ ਕੇ ਕਰ ਸਕਦੇ। ਸਪੈਸ਼ਲੀ ਖਰੜ ਵਾਲੇ ਸਾਰੇ ਜਾ ਕੇ ਉੱਥੇ ਤੁਸੀਂ ਪੜ੍ਹਿਓ ਤੇ ਆਪਣੇ ਮਿਹਨਤ ਸਦਕਾ ਆਪਣੇ ਸੱਤ ਬੈਂਡ ਤੁਸੀਂ ਪਾ ਸਕਦੇ ਹੋ ਜੀ। ਉੱਥੇ ਦੇ ਟੀਚਰ ਵਧੀਆ ਨੇ ਜੀ, ਸਾਰਾ ਸਟਾਫ ਵਧੀਆ ਹੈ ਜੀ ਤੇ ਉਹਨਾਂ ਦਾ ਪੜ੍ਹਾਉਣ ਦਾ ਤਰੀਕਾ ਵਧੀਆ ਹੈ ਜੀ। ਦੋ ਜਗ੍ਹਾ 'ਤੇ ਹੀ ਕਰਨੀ ਚਾਹੀਦੀ ਹੈ ਜੀ, ਦੋ ਤਰ੍ਹਾਂ ਦਾ ਐਕਸਪੀਰੀਅੰਸ ਮਿਲ ਜਾਂਦਾ ਹੈ ਜੀ। ਕਈ ਵਾਰੀ ਆਪ ਨੂੰ ਆਪਾਂ ਨੂੰ ਉੱਥੇ ਪੂਰੇ ਟੀਚਰ ਕਲੀਅਰ ਨਹੀਂ ਜੀ ਹੁੰਦਾ, ਕਈਆਂ ਨੂੰ ਦੂਰ ਪੈ ਜਾਂਦਾ, ਕਈ ਕਈਆਂ ਦਾ ਆਪਣਾ ਟਾਈਮ ਨਹੀਂ ਜੀ ਪੂਰਾ ਉਹਨਾਂ ਕੋਲ ਸਪੈਂਡ ਹੁੰਦਾ, ਇਸ ਕਰਕੇ। ਤੇ ਇੱਥੇ ਦਾ ਟਾਈਮ ਪੂਰਾ ਸਪੈਂਡ ਕਰਦਾ ਸੀਗਾ ਤੇ ਪੂਰਾ ਇਹ ਚੰਗੀ ਤਰ੍ਹਾਂ ਗੱਲ ਪੜ੍ਹਿਆ। ਤੇ ਸੈਵਨ ਅਚੀਵਰ ਵਾਲਿਆਂ ਦੇ ਸਪੈਸ਼ਲ ਅਸੀਂ thanks ਕਰਕੇ ਆਏ ਸੀਗੇ ਤੇ ਉਹਨਾਂ ਨੇ ਇਹਦੀ ਵੀਡੀਓ ਵੀ ਬਣਾ ਕੇ ਅਪਲੋਡ ਕੀਤੀ ਹੈ ਜੀ। ਤੁਸੀਂ ਸੈਵਨ ਅਚੀਵਰ ਸਰਚ ਕਰਕੇ ਇੰਸਟਾਗ੍ਰਾਮ 'ਤੇ ਤੁਸੀਂ ਚੈੱਕ ਕਰ ਸਕਦੇ ਹੋ ਜੀ ਤੇ ਸਾਰਾ ਉਹਨਾਂ ਦਾ ਡਾਟਾ ਚੈੱਕ ਕਰ ਸਕਦੇ ਹੋ ਜੀ, ਤੇ ਵਧੀਆ ਵਧੀਆ ਉਹਨਾਂ ਦੇ ਮਾਰਕਸ ਲੱਤੇ ਹੋਏ ਬੱਚਿਆਂ ਦੇ ਤੁਸੀਂ ਉਹ ਵੀ ਚੈੱਕ ਕਰ ਸਕਦੇ ਹੋ ਜੀ। ਤੇ ਲੋ ਜੀ, ਹੁਣ ਇੱਥੇ ਮਠਿਆਈ ਵਗੈਰਾ ਆਪਾਂ ਵੰਡ ਰਹੇ ਹਾਂ, ਸਾਰੇ ਖੁਸ਼ ਨੇ ਜੀ, ਸਾਰੇ ਇੰਜੋਏ ਕਰਦੇ ਨੇ। ਸਪੈਸ਼ਲੀ ਅਸੀਂ ਇਹਨਾਂ ਨੂੰ ਕਿਹਾ ਸੀਗਾ, ਦੋਵੇਂ ਬੱਚਿਆਂ ਦਾ ਰਿਜ਼ਲਟ ਆ ਗਿਆ ਤੇ ਬੇਟਾ ਹੁਣ ਸਾਰਿਆਂ ਦਾ ਮੂੰਹ ਮਿੱਠਾ ਕਰਾ ਰਿਹਾ ਜੀ। ਜੇਕਰ ਤੁਸੀਂ ਵੀ ਕਰਨਾ ਚਾਹੁੰਦੇ ਹੋ ਜੀ ਆਈਲੈਟਸ, ਜਾਂ ਤੁਸੀਂ ਕੋਈ ਵੀ ਜਾਣਕਾਰੀ ਆਈਲੈਟਸ ਦੇ ਥਰੂ ਪੀ ਟੀ ਈ ਵੀ ਕਰਨਾ ਚਾਹੁੰਦੇ ਹੋ ਜੀ, ਤਾਂ ਤੁਸੀਂ, ਮੈਂ ਤੁਹਾਨੂੰ ਨੰਬਰ ਮੈਂਸ਼ਨ ਕਰੂੰਗੀ ਜੀ ਦੋਨੋਂ, ਤੇ ਤੁਸੀਂ ਉਹਨਾਂ ਨਾਲ ਕਰ ਸਕਦੇ ਹੋ ਜੀ। ਮੋਹਾਲੀ ਵਾਲੇ ਆਪਣਾ ਥ੍ਰੀ ਵੀ ਟੂ ਦੇ ਵਿੱਚ ਕਰ ਸਕਦੇ ਆ ਜੀ ਆਈਲੈਟਸ, ਤੇ ਖਰੜ ਵਾਲੇ ਸਪੈਸ਼ਲੀ ਇੱਧਰ ਸਾਡੇ ਏਰੀਏ ਵਾਲੇ, ਲਾਗ ਲਾਗ ਦੇ ਪਿੰਡਾਂ ਵਾਲੇ, ਇੱਥੇ ਸੈਵਨ ਅਚੀਵਰ ਵਾਲਿਆਂ ਦੇ। ਇਹ ਹੈਗਾ ਜੀ ਨੀਅਰ ਆਸ਼ਾ ਕਿਰਨ ਹਸਪੀਟਲ। ਤੇ ਲਓ ਜੀ।
ਇਹ ਆ ਗਏ ਜੀ ਆਪਾਂ ਉਸ ਰੋਡ ਤੇ। ਹੁਣ ਆਪਾਂ ਚੱਲਦੇ ਹਾਂ ਜੀ ਉਹਨਾਂ ਦਾ ਸਪੈਸ਼ਲ thanks ਕਰਨ ਵਾਸਤੇ ਜੀ, ਤੇ ਮੈਮ ਦਾ ਤੇ ਸਰ ਦਾ, ਜਿੰਨੇ ਵੀ ਉੱਥੇ ਸਟਾਫ ਵਾਲੇ ਸੀਗੇ, ਤੇ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਪੜ੍ਹਾਇਆ ਤੇ ਵਧੀਆ ਲੱਗਿਆ ਜੀ। ਤੇ ਪਰਮਾਤਮਾ ਦਾ ਸ਼ੁਕਰਗੁਜ਼ਾਰ ਅਸੀਂ ਕਿ ਸਾਨੂੰ ਸੱਤ ਬੈਂਡ ਮਿਲੇ। ਤੇ ਬੇਟੇ ਨੇ ਮਿਹਨਤ ਬਹੁਤ ਕੀਤੀ, ਦਿਨ ਰਾਤ ਮਿਹਨਤ ਕੀਤੀ ਹੈ। ਤੇ ਇੱਕ ਮੈਂ ਤੁਹਾਨੂੰ ਹੋਰ ਓਪਰਚੁਨਿਟੀ ਦਊਂਗੀ ਜੀ ਕਿ ਜਿਨ੍ਹਾਂ ਨੇ ਬੱਚੇ ਥੋੜ੍ਹੇ ਜਿਹੇ ਉਹਦੇ ਵਿੱਚ ਵੀਕ ਨੇ, ਥੋੜ੍ਹੇ ਜਿਹੇ ਪੜ੍ਹਾਈ ਦੇ ਵਿੱਚ ਵੀਕ ਨੇ, ਤੇ ਉਹ ਜਾ ਕੇ ਆਪਣਾ ਖੰਨੇ ਪੇਪਰ ਭਰਨ ਤਾਂ ਕਿ ਵਧੀਆ ਮਾਰਕਸ ਆਉਣ। ਤੇ ਲਓ ਜੀ, ਹੁਣ ਆਪਾਂ ਪਹੁੰਚ ਗਏ ਜੀ ਸੈਵਨ ਅਚੀਵਰ ਵਾਲਿਆਂ ਦੇ ਦਫ਼ਤਰ। ਤੇ ਹੁਣ ਆਪਾਂ ਉੱਪਰ ਚੱਲਦੇ ਹਾਂ ਜੀ ਤੇ ਆਪਾਂ ਸਟਾਫ ਨੂੰ ਮਿਲਦੇ ਹਾਂ ਜੀ ਤੇ ਇਹਨਾਂ ਦਾ ਸਪੈਸ਼ਲ thanks ਕਰਦੇ। ਇਹਨਾਂ ਨੇ ਸਾਨੂੰ ਸ਼ੂਟ ਕਰਨ ਲਈ ਬੁਲਾਇਆ ਸੀਗਾ ਕਿਉਂਕਿ ਇਹਨਾਂ ਨੇ ਵੀ ਬੇਟੇ ਦੀ ਸ਼ੂਟਿੰਗ ਕਰਨੀ ਸੀਗੀ। ਤੇ ਇਹ ਮਨੀਸ਼ਾ ਮੈਮ ਨੇ ਜੀ, ਤੇ ਇਹਨਾਂ ਦਾ ਵੀ ਆਪਾਂ ਧੰਨਵਾਦ ਕਰਦੇ ਹਾਂ ਜੀ। ਤੇ ਬਾਕੀ ਸਾਰੇ ਬੱਚਿਆਂ ਦਾ ਆਪਾਂ ਨੇ ਮੂੰਹ ਮਿੱਠਾ ਕਰਾਇਆ, ਸਾਰੇ ਜਿੰਨੇ ਵੀ ਇੱਥੇ ਪੜ੍ਹਨ ਵਾਸਤੇ ਆਏ ਹੋਏ ਸੀਗੇ ਉਹਨਾਂ ਦਾ ਵੀ। ਤੇ ਜਿਨ੍ਹਾਂ ਨੇ ਤੁਸੀਂ ਆਈਲੈਟਸ ਕਰਨੀ ਹੈ ਤੇ ਖਰੜ ਤੋਂ ਮੁੰਡੀ ਖਰੜ ਦੇ ਬਰਾਬਰ ਆ ਕੇ ਤੇ ਉੱਥੇ ਆ ਕੇ ਇਹ ਆਸ਼ਾ ਕਿਰਨ, ਨੀਅਰ ਆਸ਼ਾ ਕਿਰਨ ਹਸਪੀਟਲ, ਉਹਦੇ ਨੇੜੇ ਹੀ ਹੈ ਜੀ ਇਹ। ਤੇ ਲਓ ਜੀ, ਇੱਧਰ ਆਪਣੇ ਬੱਚਿਆਂ ਦੇ ਇਹਨਾਂ ਨੇ ਜਿੰਨੇ ਬੱਚਿਆਂ ਨੇ ਬੈਂਡ ਲੱਤੇ ਹੋਏ ਨੇ ਉਹਨਾਂ ਦਾ ਸਕੋਰ ਹੈ ਜੀ, ਸਾਰਾ ਸਕੋਰ ਉਹਨਾਂ ਨੇ ਪਾਇਆ ਹੋਇਆ ਜੀ ਇੱਧਰ। ਤੇ ਤੁਸੀਂ ਚੈੱਕ ਕਰ ਸਕਦੇ ਹੋ, ਤੁਸੀਂ ਇੰਸਟਾਗ੍ਰਾਮ ਤੇ ਵੀ, ਫੇਸਬੁੱਕ ਤੇ ਵੀ ਚੈੱਕ ਕਰ ਸਕਦੇ ਹੋ ਜੀ ਸਾਰਾ ਹੀ। ਤੇ ਲਓ ਜੀ, ਇੱਧਰ ਹੁਣ ਆਉਂਗੇ ਜੀ ਇਹਨਾਂ ਦੇ ਮੈਡਮ, ਜਿਹੜੇ ਮੈਡਮ ਹੈੱਡ ਨੇ, ਤੇ ਆਪਾਂ ਉਹਨਾਂ ਨੂੰ ਵੀ ਮਿਲ ਕੇ ਆਏ, ਉਹਨਾਂ ਦਾ ਮੂੰਹ ਮਿੱਠਾ ਕਰਾਇਆ। ਤੇ ਸਾਰਿਆਂ ਦਾ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ। ਤੇ ਜੇਕਰ ਕੋਈ ਜਾਣਕਾਰੀ ਲੈਣੀ ਹੈ, ਕੋਈ ਵੀ ਗੱਲਬਾਤ ਕਰਨੀ, ਤੁਸੀਂ ਉਹਨਾਂ ਦੇ ਨੰਬਰਾਂ ਤੇ ਸੰਪਰਕ ਕਰ ਲਿਓ ਜੀ। ਤੇ ਜਾਂਦੇ ਹੋਏ ਮੇਰੇ ਬੇਟੇ ਨੂੰ ਕੰਗ੍ਰੈਚੁਲੇਸ਼ਨਸ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ ਜੀ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ, thank you. ਤੇ ਤੁਸੀਂ ਵੀਡੀਓ ਨੂੰ ਪੂਰਾ ਇੰਜੋਏ ਕਰਿਓ। ਤੇ ਹੁਣ ਆ ਗਏ ਜੀ ਅਸੀਂ ਵਾਪਸ ਆਪਣੇ ਘਰ ਨੂੰ। ਤੇ thank you ਜੀ।